ਸਾਡੇ ਨਾਲ ਜਿਹੜਾ ਬੇਨਤੀ ਸਵੀਕਾਰ ਕਰੋ।
ਸਰ, ਹੋਇਆ ਕੀ ਸੀਗਾ ਤੁਹਾਡੇ ਕੋਲ? ਤੁਹਾਡੇ ਆ ਕੇ ਗਲ ਪਿਆ। ਸਰ, ਤੁਹਾਡੀ ਵਰਦੀ ਫਾੜੀ ਹੈ, ਕੀ ਕਰਦੇ ਹੋ ਤੁਸੀਂ? ਕੁਛ ਤਾਂ ਬੋਲ ਕੇ ਜਾਓ।
ਇਹ ਤਸਵੀਰਾਂ ਨੇ ferozpur ਥਾਣੇ ਦੀਆਂ, ਜਿੱਥੇ ਕੁਝ ਨੌਜਵਾਨਾਂ ਨੇ SHO ਚੰਦਰ ਸ਼ੇਖਰ ਤੇ ਹਮਲਾ ਕਰ ਦਿੱਤਾ ਤੇ ਇੰਨਾ ਹੰਗਾਮਾ ਕੀਤਾ ਕਿ SHO ਦੀ ਵਰਦੀ ਤੱਕ ਫਾੜ ਦਿੱਤੀ। ਦਰਅਸਲ ਸ਼ਹਿਰ ਦੇ ਲੋਕਾਂ ਦੀ ਮੰਗ ਤੇ ਸ਼ਹਿਰ 'ਚ ਗੁੰਡਾਗਰਦੀ ਰੋਕਣ ਲਈ ਨਾਕੇ ਲਗਾਏ ਗਏ ਸਨ ਤੇ ਜਦੋਂ ਪੁਲਿਸ ਨੇ ਕੁਝ ਨੌਜਵਾਨਾਂ ਨੂੰ ਨਾਕੇ ਤੇ ਰੋਕਿਆ ਤਾਂ ਉਹਨਾਂ ਦੀ ਪੁਲਿਸ ਮੁਲਾਜ਼ਮਾਂ ਨਾਲ ਬਹਿਸਬਾਜ਼ੀ ਹੋ ਗਈ ਤੇ ਫਿਰ ਉਹਨਾਂ ਨੌਜਵਾਨਾਂ ਨੇ ਆਪਣੇ ਪਰਿਵਾਰ ਵਾਲਿਆਂ ਨਾਲ ਮਿਲ ਕੇ ਥਾਣੇ ਅੰਦਰ ਆ ਕੇ ਹੰਗਾਮਾ ਕੀਤਾ। ਇਸ ਦੌਰਾਨ ਉਹਨਾਂ ਨੇ SHO ਚੰਦਰ ਸ਼ੇਖਰ ਦੀ ਵਰਦੀ ਤੱਕ ਫਾੜ ਦਿੱਤੀ, ਜਿਸ ਦੀ ਗਵਾਹੀ ਭਰ ਰਹੇ ਨੇ ਜ਼ਮੀਨ ਤੇ ਡਿੱਗੇ ਬਟਨ। ਉੱਥੇ ਹੀ ਥਾਣਾ ਮੁਲਾਜ਼ਮਾਂ ਨੇ ਦੱਸਿਆ ਕਿ ਕਰੀਬ ਪੱਚੀ ਤੋਂ ਤੀਹ ਲੋਕਾਂ ਨੇ ਹਮਲਾ ਕੀਤਾ ਸੀ।
ਜਦੋਂ SHO ਸਾਹਿਬ ਆਏ ਆ, ਉਹ ਪਿਆਰ ਨਾਲ ਗੱਲ ਸਮਝਾ ਰਹੇ ਸੀ ਵੀ ਜਿਹੜੀ ਗੱਲ ਹੈ ਨਾ, ਪਿਆਰ ਨਾਲ ਦੱਸੋ ਕੀ ਗੱਲਬਾਤ ਹੋਈ ਹੈ।
ਹਾਂਜੀ।
ਉਹਨਾਂ ਨੇ SHO ਸਾਹਿਬ ਦੀ ਇੱਕ ਵੀ ਨਹੀਂ ਸੁਣੀ। ਉਹ ਉਹ ਸਿੱਧਾ ਹੀ ਉਹਦੇ ਨਾਲ ਵਰਦੀ ਨੂੰ ਹੱਥ ਪਾ ਲਿਆ, ਉਹਦੀ ਵਰਦੀ ਪਾੜਤੀ SHO ਸਾਹਿਬ ਦੀ।
ਵਰਦੀ ਪਾਟੀ ਇਹਨਾਂ ਨੇ?
ਹਾਂ, ਵਰਦੀ ਪਾਟੀ ਹੈ ਜੀ। ਦੋ ਬਟਨ ਤੋਂ ਆ ਬਟਨ ਤੋੜਤੇ ਆ, ਆ ਸਾਰੇ ਬਟਨ ਖੋਲੇ SHO ਸਾਹਿਬ ਨੇ। ਇਹ ਬਹੁਤ ਧੱਕਾ ਇਹਨਾਂ ਵਾਸਤੇ। ਇਹ ਤਾਂ ਸਮਝ ਲਓ ਵੀ ਵੀ ਥਾਣੇ ਨੂੰ ਤਾਂ ਥਾਣਾ ਨਹੀਂ ਸਮਝਿਆ ਇਹਨਾਂ ਨੇ। ਹੋਇਆ ਕੁਛ ਵੀ ਨਹੀਂ, ਇਹ ਮੁੰਡਾ ਲੈ ਕੇ ਆਏ ਆ, ਉਹ ਵਾਲਾ ਮੇਰੇ ਚਪੇੜਾਂ ਮਾਰ ਗਿਆ, ਉਹ ਵਾਲੇ ਅਸੀਂ ਮਾਰੀਆਂ ਨਹੀਂ ਗੀਆਂ। ਇਹਨਾਂ ਨੇ ਐਵੇਂ ਕਲੇਸ਼ ਬਣਾ ਲਿਆ ਬਸ ਆਹ ਗੱਲ।
SHO ਦੇ ਠ- ਗਲ ਕਿੱਥੇ ਪੈ ਕੇ?
ਇੱਥੇ ਥਾਣੇ ਦੇ ਵਿੱਚ SHO ਸਾਹਿਬ ਬਾਹਰ ਏਰੀਏ 'ਚ ਸੀਗੇ, ਉਹ ਖੁਦ ਆਏ। ਇਹ ਪੱਚੀ ਤੀਹ ਮੁੰਡੇ ਸੀ ਗੇਟ ਦੇ ਮੂਹਰੇ। SHO SHO ਸਾਹਿਬ ਸਮਝਾ ਰਹੇ ਸੀ ਵੀ ਵੀ ਭਾਈ ਸਾਹਿਬ ਦੱਸੋ ਮੈਨੂੰ ਗੱਲ ਕੀ, ਤੁਹਾਡਾ ਬਹਿ ਕੇ ਮੈਂ ਹੱਲ ਕਰਦਾ। SHO ਸਾਹਿਬ ਨੂੰ ਗੱਲ ਨਹੀਂ ਕਰਨ ਦਿੱਤੀ ਇਹਨਾਂ ਨੇ, ਉਲਟਾ ਗਲ ਪੈ ਗਏ ਬਸ।
ਤੋਂ ਫਿਰ ਜਦੋਂ ਅਸੀਂ ਮੰਨ ਲਾ ਐਸ ਐਚ ਸਾਹਿਬ ਆਏ ਨੇ ਤੇ ਜਿੱਥੇ ਆਪਣੇ ਥਾਣੇ ਅੰਦਰ ਦਫ਼ਤਰ 'ਚ ਸਾ- ਸਾਰਿਆਂ ਦੇ ਬੈਠ ਕੇ ਗੱਲ ਕਰਦੇ ਆਪਾਂ, ਤਾਂ ਕੋਈ ਗੱਲ ਪੈ ਗਈ।
ਸਰ, ਅੰਦਾਜ਼ਾ ਕਿੰਨੇ ਕੁ ਜਣੇ ਸੀ?
ਹਾਂਜੀ, ਵੀਹ ਪੱਚੀ ਜਣੇ ਗਏ, ਜ਼ਿਆਦੇ ਹੋਣ ਤੇ ਜ਼ਿਆਦੇ ਹੋਣ, ਤੇ ਮਗਰ ਮੈਂ ਤੇ ਇੰਨੇ ਨਜ਼ਰ ਆਏ, ਮੈਨੂੰ ਸੁਰਤ ਭੁੱਲ ਗਈ।
ਕਿੰਨੇ ਕੁ ਜਣੇ ਸੀਗੇ?
ਹਥਿਆਰ ਸੀ ਨਾਲ ਉਹਨਾਂ ਦੇ?
ਹਾਂਜੀ, ਨਹੀਂ, ਹਥਿਆਰ ਤਾਂ ਹੈ ਨਹੀਂ ਸੀ,
ਹਥਿਆਰ ਸੀ?
ਖਾਲੀ ਹੱਥ ਹੈ।
ਖਾਲੀ ਹੱਥ ਸੀ ਮੇਰੇ ਕੋਲ, ਝੂਠ ਮਾਰੀ।
ਜਦੋਂ ਸਾਡੇ ਪੱਤਰਕਾਰ ਨੇ ਹਸਪਤਾਲ ਬਾਹਰ SHO ਨਾਲ ਗੱਲ ਕਰਨੀ ਚਾਹੀ ਤਾਂ ਪਰੇਸ਼ਾਨ ਨਜ਼ਰ ਆਏ ਤੇ ਮੀਡੀਆ ਨਾਲ ਗੱਲਬਾਤ ਕਰਨ ਤੋਂ ਵੀ ਬਚੇ।
ਸਾਡੇ ਨਾਲ ਜਿਹੜਾ ਬੇਨਤੀ ਸਵੀਕਾਰ ਕਰੋ।
ਨਹੀਂ, ਪਤਾ ਕੀ ਹੋਇਆ ਕੀ ਸੀ?
ਤੁਹਾਡੀ ਫੇਵਰ 'ਚ ਹੀ ਸਰ ਜਾਣੀ ਹੈ ਗੱਲ, ਸਾਨੂੰ ਤਾਂ ਕੋਈ ਉਹਦੇ 'ਚ ਹੈ ਨਹੀਂ।
ਬੇਨਤੀ ਸਾਡੀ ਸਵੀਕਾਰ ਕਰੋ ਨਾ।
ਸਰ, ਹੋਇਆ ਕੀ ਸੀਗਾ ਤੁਹਾਡੇ ਕੋਲ? ਤੁਹਾਡੇ ਆ ਕੇ ਗਲ ਪਿਆ, ਥਾਣੇ ਚ ਆ ਕੇ ਗਲ ਪਿਆ, ਅਸਲ ਹੋਇਆ ਕੀ ਸੀ ਇਹਨਾਂ ਤਾਂ ਦੱਸੋਗੇ ਨਾ ਸਰ? ਇਹਨਾਂ ਤਾਂ ਦੱਸੋਗੇ ਨਾ?
ਸਰ, ਤੁਹਾਡੀ ਵਰਦੀ ਫੜੀ।
ਸਰ, ਤੁਹਾਡੀ ਵਰਦੀ ਫਾੜੀ ਹੈ, ਕੀ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ।
ਹਾਂ, ਕਿ ਕੌਣ ਸੀ ਬੰਦੇ ਹੋ? SHO ਸਾਹਿਬ, ਜ਼ਿੰਮੇਵਾਰ ਬੰਦੇ ਹੋ ਤੁਸੀਂ, ਕੁਛ ਤਾਂ ਬੋਲ ਕੇ ਜਾਓ।
ਇੱਧਰ ਆ ਜਾਓ ਸਰ।
SHO ਸਾਹਿਬ, ਕੁਛ ਤਾਂ ਬੋਲ ਕੇ ਜਾਓ। ਕੌਣ ਸੀ ਬੰਦੇ ਜਿਨ੍ਹਾਂ ਤੁਹਾਡੀ ਵਰਦੀ ਫਾੜੀ ਹੈ?
ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਇੱਥੇ ਇੱਕ ਗੱਲ ਤਾਂ ਸਾਬਤ ਹੁੰਦੀ ਹੈ ਕਿ ਜੋ ਪੁਲਿਸ ਆਪਣੇ ਥਾਣਿਆਂ 'ਚ ਸੁਰੱਖਿਅਤ ਨਹੀਂ, ਉਹ ਲੋਕਾਂ ਦੀ ਸੁਰੱਖਿਆ ਕਿਵੇਂ ਕਰੇਗੀ? ferozpur ਤੋਂ ਬੋਬੀ ਖੁਰਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।